ਜਿਹੜਾ ਲਈ ਫਿਰਦਾ ਨਾਅਰਾ ਨਸ਼ੇ ਦੇ ਵਿਰੋਧ ਵਾਲਾ, ਟੀ-ਸ਼ਰਟ ਬੰਦੇ ਨਰੇਗਾ ਵਾਲੇ, ਉਹ ਤਾਂ ਕਹਿੰਦੇ ਭਾਈ ਅਸੀਂ ਰੈਲੀ 'ਚ ਨਹੀਂ ਜਾਣਾ, ਆਹ ਜੋੜੇ ਹੱਥ ਆ।
ਵੀਰ ਜੀ, ਕੀ ਨਾਮ ਹੈ ਜੀ?
ਹਾਂਜੀ, ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ।
ਕੀ ਮਾਮਲਾ ਕੀ ਹੈ ਜੋ ਤੁਸੀਂ ਧਰਨਾ ਲਗਾਇਆ ਹੈੱਡ ਆਫਿਸ ਦੇ ਮੂਹਰੇ ਜੀ?
ਮਾਮਲਾ ਜੀ ਇਹ ਹੈ ਕਿ ਅਸੀਂ ਲਗਾਤਾਰ 21 ਤਰੀਕ ਤੋਂ ਮੁਕੰਮਲ ਕੰਮ ਜਾਮ ਕਰਕੇ ਪੰਜਾਬ ਸਰਕਾਰ ਅਤੇ ਬੋਰਡ ਦੀ ਮੈਨੇਜਮੈਂਟ ਦੇ ਵਿਰੁੱਧ ਸੰਘਰਸ਼ ਕਰ ਰਹੇ ਹਾਂ। ਪਹਿਲਾਂ ਸਾਡਾ ਸੰਘਰਸ਼ ਸੀਗਾ ਜਿਹੜਾ ਦਿੜਬਾ ਦੇ ਵਿੱਚ ਚੱਲ ਰਿਹਾ ਸੀਗਾ ਤੇ ਅੱਜ 2 ਦਿਨ ਦਾ ਪ੍ਰੋਗਰਾਮ ਅਸੀਂ ਪਟਿਆਲਾ ਦੇ ਹੈੱਡ ਆਫਿਸ ਵਿਖੇ ਰੱਖਿਆ ਕਿ ਲਗਾਤਾਰ ਆਪਣਾ ਮੁਕੰਮਲ ਕੰਮ ਜਾਮ ਕਰਕੇ ਮੰਗ ਕਰ ਰਹੇ ਹਾਂ ਸਰਕਾਰ ਤੋਂ ਕਿ ਜਿਹੜੇ ਆਊਟਸੋਰਸਡ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ ਅਤੇ ਜਿਹੜੀ ਨਿੱਜੀਕਰਨ ਦੀ ਨੀਤੀ ਆ, ਜਿਹੜਾ ਬਾਹਰਲੇ ਵਸੀਲਿਆਂ ਰਾਹੀਂ ਕੰਮ ਕਰਵਾਇਆ ਜਾ ਰਿਹਾ ਹੈ, ਠੇਕੇਦਾਰਾਂ ਰਾਹੀਂ ਕੰਮ ਕਰਵਾਇਆ ਜਾ ਰਿਹਾ ਹੈ, ਸਾਡੇ ਅਦਾਰੇ ਨੂੰ ਵੇਚਿਆ ਜਾ ਰਿਹਾ, ਸਾਡੇ ਅਦਾਰੇ ਨੂੰ ਖੋਖਲਾ ਕੀਤਾ ਜਾ ਰਿਹਾ ਹੈ, ਉਹ ਬੰਦ ਕੀਤਾ ਜਾਵੇ। ਤੇ ਜਿਹੜੇ ਘੱਟੋ ਘੱਟ ਜਿਹੜੇ ਆਹ ਮੁਲਾਜ਼ਮ ਬੈਠੇ ਆ, ਠੇਕਾ ਮੁਲਾਜ਼ਮ, ਇਹ ਬਹੁਤ ਨਿਗੂਣੀਆਂ ਤਨਖਾਹ ਤੇ ਜਿਹੜਾ ਆਪਦਾ ਕੰਮ ਹੈ ਉਹ ਧੁੱਪ ਦੇ ਵਿੱਚ ਕਰ ਰਹੇ ਆ। ਲਗਾਤਾਰ ਜਿਹੜੀ ਬਿਜਲੀ ਸਪਲਾਈ ਆ ਉਹ ਲੋਕਾਂ ਨੂੰ ਬਹਾਲ ਕਰਕੇ ਦੇ ਰਹੇ ਆ। ਇਹਨਾਂ ਦੀਆਂ ਕੀਮਤੀ ਜਿਹੜੀਆਂ ਜਾਨਾਂ ਹੈ ਉਹ ਜਾ ਰਹੀਆਂ ਹੈਗੀਆਂ। ਅਸੀਂ ਇਸ ਗੱਲ ਦੀ ਮੰਗ ਕਰ ਰਹੇ ਹਾਂ ਸਰਕਾਰ ਤੋਂ ਕਿ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕੀਤੀ ਜਾਵੇ, ਹਾਦਸਾ ਪੀੜਤ ਨੂੰ ਪੱਕੀ ਨੌਕਰੀ ਪੈਨਸ਼ਨ ਦੀ ਗਰੰਟੀ ਕੀਤੀ ਜਾਵੇ ਤੇ ਘੱਟੋ ਘੱਟ ਗੁਜ਼ਾਰੇਯੋਗ ਜਿਹੜੀ ਜੀਉਣ ਜੋਗੀ ਤਨਖਾਹ ਹੈ, ਉਹ ਕਾਨੂੰਨ ਕਹਿੰਦਾ ਵੀ 35,000 ਤਨਖਾਹ ਚਾਹੀਦੀ ਹੈ, 1948 ਐਕਟ ਕਹਿੰਦਾ ਹੈ। ਪਰ ਇਹਨਾਂ ਨੇ ਕੀ ਕੀਤਾ ਹੋਇਆ ਕਿ ਜਿਹੜੇ ਠੇਕੇਦਾਰ ਨੇ, ਜਿਹੜੇ ਧਨਾਢ ਕੰਪਨੀਆਂ ਹੈ, ਉਹ ਵਿੱਚ ਲਿਆਂਦੀਆਂ ਹੋਈਆਂ, ਜਿਹੜੀਆਂ ਸਾਡੀ ਅੰਨ੍ਹੀ ਲੁੱਟ ਕਰਦੀਆਂ, ਸਾਡੀ ਕਿਰਤ ਦੇ ਵਿੱਚ, ਸਾਡੀ ਤਨਖਾਹ ਵਿੱਚ, ਸਾਡੇ ਮਤਲਬ ਲੱਖਾਂ ਅਰਬਾਂ ਖਰਬਾਂ ਦੇ ਪਿਛਲੇ ਠੇਕੇਦਾਰ ਕੰਪਨੀਆਂ ਵੱਲੋਂ ਘਪਲੇ ਕੀਤੇ ਹੋਏ ਆ। ਉਸ ਮੰਗ ਨੂੰ ਲੈ ਕੇ ਅਸੀਂ ਜਿਹੜਾ ਪੰਜਾਬ ਦੀ ਸਰਕਾਰ ਤੇ ਬੋਰਡ ਦੀ ਮੈਨੇਜਮੈਂਟ ਦੇ ਵਿਰੁੱਧ ਲਗਾਤਾਰ ਮੁਕੰਮਲ ਕੰਮ ਜਾਮ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰ ਰਹੇ ਹੈਗੇ ਆ।
ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਕੋਈ ਸਰਕਾਰ ਦਾ ਨੁਮਾਇੰਦਾ ਆਇਆ, ਕੋਈ ਗੱਲਬਾਤ ਹੋਈ?
ਕੋਈ ਗੱਲਬਾਤ ਨਹੀਂ। ਕੱਲ੍ਹ ਦਾ ਜਦੋਂ ਅਸੀਂ ਦਿੜਬਾ ਵਿਖੇ ਬੈਠੇ ਸੀ, ਉੱਥੇ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਇਹ ਅੱਜ ਅਸੀਂ ਘੱਟ ਸੱਦਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠ ਵਧਣਾ ਹੈ, ਪਰਿਵਾਰਾਂ ਸਮੇਤ ਹੋਣਾ, ਬੱਚਿਆਂ ਸਮੇਤ ਹੋਣਾ। ਅੱਜ ਅਸੀਂ ਘੱਟ ਤਾਦਾਦ ਦੇ ਵਿੱਚ ਇਕੱਠ ਸੱਦਿਆ, ਜਿਹੜੇ ਨੇੜਲੇ ਸਾਥੀ ਸੀਗੇ ਉਹਨਾਂ ਨੂੰ ਸੱਦਿਆ ਗਿਆ ਸਿਰਫ। ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡਾ ਇਕੱਠ ਕਰਕੇ ਉਦੋਂ ਤੱਕ ਘੋਲ ਜਾਰੀ ਰਹੂਗਾ ਜਦੋਂ ਤੱਕ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਦੀ ਸਰਕਾਰ ਸਾਡਾ ਮਸਲਾ ਹੱਲ ਨਹੀਂ ਕਰ ਦਿੰਦੀ, ਉਦੋਂ ਤੱਕ ਇਹ ਸੰਘਰਸ਼ ਹੈ ਜਿਹੜਾ ਜਾਰੀ ਰੱਖਿਆ ਜਾਵੇਗਾ ਜੀ। ਦੂਜਾ ਇਸ ਦੇ ਨਾਲ ਇੱਕ ਮੈਂ ਇਹ ਕਹਿਣਾ ਸੀ ਕਿ ਅੱਜ ਜਦੋਂ ਬਿਜਲੀ ਮੰਤਰੀ ਨੂੰ ਮੰਗ ਪੱਤਰ ਦੇਣ ਗਿਆ ਤੇ ਇੱਕ ਸਾਡੇ ਬੰਦੇ ਨੂੰ ਉੱਥੇ ਅਰੈਸਟ ਕਰ ਲਿਆ। ਮਤਲਬ ਇਹਨਾਂ ਦਾ ਕਹਿਣ ਦਾ ਅਧਿਕਾਰ, ਜੇ ਕੋਈ ਮੰਗ ਪੱਤਰ ਵੀ ਦੇਣ ਜਾਂਦਾ ਹੈ, ਤਾਂ ਉਹਨਾਂ ਨੂੰ ਮਤਲਬ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਹੈ। ਇਸ ਗੱਲ ਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਤੇ ਬਿਜਲੀ ਮੰਤਰੀ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਆ ਕਿ ਤੁਸੀਂ ਪਿੰਡਾਂ ਦੇ ਵਿੱਚ ਆਉਣਾ, ਸ਼ਹਿਰਾਂ ਦੇ ਵਿੱਚ ਆਉਣਾ, ਤਾਂ ਫਿਰ ਆ ਤੁਹਾਨੂੰ ਮਿਲਣਗੇ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ। ਸ਼ਹਿਰਾਂ ਦੇ ਵਿੱਚ ਤੁਹਾਡਾ ਵੜਨਾ ਬੰਦ ਕਰਾਂਗੇ ਜੇ ਤੁਹਾਡਾ ਆਹੀ ਹਾਲ ਰਿਹਾ। ਇਸ ਕਰਕੇ ਜੇ ਲੋਕ ਤਖਤ ਤੇ ਬਿਠਾਣਾ ਜਾਣਦੇ ਤਾਂ ਲੋਕ ਤਖਤ ਤੋਂ ਲਾਹੁਣਾ ਵੀ ਜਾਣਦੇ ਆ। ਇਹ ਮਤਲਬ ਜੋ ਪੰਜਾਬ ਦੀ ਸਰਕਾਰ ਕਰ ਰਹੀ ਆ, ਸਾਡੇ ਅਦਾਰਿਆਂ ਨੂੰ ਖੋਖਲਾ ਕਰ ਰਹੀ ਆ, ਇਹ ਨਹੀਂ ਹੋਣ ਦੇਵਾਂਗੇ। ਜਦੋਂ ਤੱਕ ਪੱਕੇ ਨਹੀਂ ਕਰਦੇ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।